ਕਰਾਂ, ਪਰਿਪੂਰਨ ਪ੍ਰਮਾਤਮਾ ਨੇ ਸਾਡੀ ਬਨਾਵਟ ਤਿੰਨਾਂ ਦਾ ਮਜਮੂਆ ਬਣਾਈ ਏ, ਤਨ, ਮਨ, ਆਤਮਾ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੁੰਦਾ ਹੈ, ਆਤਮਾ ਨਾ ਦਿਖਾਈ ਦਿੰਦੀ ਹੈ, ਨਾ ਹੀ ਮਹਿਸੂਸ ਹੁੰਦੀ ਹੈ, ਨਹੀਂ ਹੁੰਦੀ। ਲੇਕਿਨ ਅਸੀਂ ਤਿੰਨਾਂ ਦੇ ਜੋੜ ਹਾਂ, ਅਸੀਂ ਤ੍ਰਿਵੇਣੀ ਦੇ ਸੰਗਮ ਹਾਂ। ਹਿੰਦੂ ਵੀਰਾਂ ਨੇ ਪ੍ਰਤੀਕ ਬੜਾ ਸੋਹਣਾ ਚੁਣਿਆ ਹੈ। ਪ੍ਰਯਾਗ ਰਾਜ ਦਾ ਜਿਹੜਾ ਸੰਗਮ ਹੈ, ਜਿਹਨੂੰ ਤੀਰਥਾਂ ਦਾ ਰਾਜਾ ਕਹਿੰਦੇ ਨੇ। ਹਿੰਦੂ ਧਰਮ ਦੇ ਵਿੱਚ ਅਠਾਹਠ ਤੀਰਥਾਂ ਦੇ ਚੋਂ ਸਿਰਮੌਰ ਤੀਰਥ ਮੰਨਦੇ ਨੇ ਪ੍ਰਯਾਗ ਰਾਜ ਨੂੰ, ਇਹਨੂੰ ਤੀਰਥਾਂ ਦਾ ਰਾਜਾ ਕਹਿੰਦੇ ਨੇ। ਇੱਥੇ ਗੰਗਾ ਜਮਨਾ ਦਾ ਸੰਗਮ ਹੈ, ਪਰ ਕਹਿੰਦੇ ਨੇ ਸੁਰਸਤੀ ਵੀ ਮਿਲਦੀ ਹੈ ਗੁਪਤ ਰੂਪ ਦੇ ਵਿੱਚ, ਕਹਿੰਦੇ ਨੇ। ਪਰ ਉੱਥੇ ਜਾ ਕੇ ਤੇ ਇਹਨਾਂ ਦੋ ਨਦੀਆਂ ਦਾ ਸੰਗਮ ਹੀ ਦਿਖਾਈ ਦਿੰਦਾ, ਕਿਉਂਕਿ ਦਾਸ ਨੂੰ ਹਰ ਸਾਲ ਇਲਾਹਾਬਾਦ ਜਾਣ ਦਾ ਮੌਕਾ ਮਿਲਦਾ ਹੈ। ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜਾ ਮਨਾਉਂਦੇ ਨੇ, ਉੱਥੇ ਦਾਸ ਪਹੁੰਚਦਾ ਹੁੰਦਾ ਹੈ। ਗੰਗਾ ਜਮਨਾ ਦਾ ਸੰਗਮ ਹੈ। ਕਹਿੰਦੇ ਨੇ ਬ੍ਰਾਹਮਣ ਸੁਰਸਤੀ ਗੁਪਤ ਰੂਪ ਦੇ ਵਿੱਚ ਮਿਲਦੀ ਹੈ। ਤਨ ਦਿਖਾਈ ਦੇ ਰਿਹਾ ਹੈ, ਮਨ ਮਹਿਸੂਸ ਹੋ ਰਿਹਾ ਹੈ, ਸੰਗਮ ਦਿਖਾਈ ਦੇ ਰਿਹਾ ਹੈ, ਆਤਮਾ ਗੁਪਤ ਰੂਪ ਦੇ ਤਨ ਤੇ ਮਨ ਨਾਲ ਸਮਿਲਿਤ ਹੈ। ਤਨ ਇੱਕ ਦੂਸਰੇ ਦਾ ਦੇਖ ਸਕਦੇ ਹਾਂ, ਮਨ ਮੈਂ ਆਪਣਾ ਵੇਖ ਸਕਦਾ, ਤੁਸੀਂ ਮੇਰਾ ਮਨ ਨਹੀਂ ਵੇਖ ਸਕਦੇ, ਮੈਂ ਤੁਹਾਡਾ ਨਹੀਂ ਵੇਖ ਸਕਦਾ। ਸਰੀਰ ਜਿੱਥੇ ਚਾਰ ਠੋਸ ਚੀਜ਼ਾਂ ਦਾ ਮਜਮੂਆ ਹੈ, ਮਨ ਵੀ ਚਾਰਾਂ ਦਾ ਮਜਮੂਆ ਹੈ। ਸਰੀਰ ਕੀ ਹੈ? ਹੱਡੀਆਂ, ਤੇ ਹੱਡੀਆਂ ਦੇ ਉੱਪਰ ਚੜ੍ਹਿਆ ਹੋਇਆ ਮਾਸ, ਮਾਸ ਦੇ ਉੱਤੇ ਚੜ੍ਹੀ ਹੋਈ ਚਰਬੀ, ਔਰ ਚਰਬੀ ਦੇ ਉੱਤੇ ਲਿਪਟੀ ਹੋਈ ਹੈ ਖਲੜੀ। ਇਸ ਤੋਂ ਇਲਾਵਾ ਹੋਰ ਕੀ ਹੈ? ਤਾਂ ਖਲੜੀ ਨੂੰ ਇੱਕ ਪਾਸੇ ਕਰੋਗੇ ਚਰਬੀ ਹੈ, ਚਰਬੀ ਨੂੰ ਇੱਕ ਪਾਸੇ ਕਰੋਗੇ ਮਾਸ ਹੈ, ਮਾਸ ਨੂੰ ਇੱਕ ਪਾਸੇ ਕਰੋਗੇ ਹੱਡੀਆਂ। ਇਹ ਚਾਰਾਂ ਦਾ ਮਜਮੂਆ ਹੈ। ਮਨ ਵੀ ਚਾਰਾਂ ਦਾ ਮਜਮੂਆ ਹੈ। ਇਹਨੂੰ ਕਹਿੰਦੇ ਨੇ ਮਨ, ਬੁੱਧ, ਚਿੱਤ, ਅਹੰ। ਜੋ ਵਿਚਾਰਾਂ ਦਾ ਪ੍ਰਵਾਹ ਹੈ ਇਹਨੂੰ ਮਨ ਕਹਿੰਦੇ ਨੇ, ਜੋ ਸੋਚਣੀ ਦਾ ਪ੍ਰਵਾਹ ਹੈ ਇਹਨੂੰ ਬੁੱਧ ਕਹਿੰਦੇ ਨੇ, ਜੋ ਯਾਦਾਂ ਦਾ ਪ੍ਰਵਾਹ ਹੈ ਇਹਨੂੰ ਚਿੱਤ ਕਹਿੰਦੇ ਨੇ। ਤੇ ਤਿੰਨਾਂ ਦੇ ਨਾਲ ਜਿਹੜਾ ਇਹ ਭਾਵ ਬਣਿਆ ਰਹਿੰਦਾ, ਇਹ ਵਿਚਾਰ ਮੇਰੇ ਨੇ, ਇਹ ਮੈਂ ਯਾਦ ਕਰ ਰਿਹਾ, ਇਹ ਮੈਂ ਸੋਚ ਰਿਹਾ, ਇਹਨੂੰ ਅਹੰ ਭਾਵ ਕਹਿੰਦੇ ਨੇ। ਇਹਨਾਂ ਚਾਰਾਂ ਦੇ ਜੋੜ ਨੂੰ ਮਨ ਕਹਿੰਦੇ ਨੇ, ਅੰਤਸ਼ਕਰਨ ਕਹਿੰਦੇ ਨੇ। ਤਾਂ ਹੁਣ ਤੁਸੀਂ ਕਿਸ ਤਰ੍ਹਾਂ ਦੇਖੋਗੇ ਮੇਰੇ ਅੰਦਰ ਕਿਹੜੇ ਵਿਚਾਰ ਪਏ ਚੱਲਦੇ ਨੇ? ਮੈਂ ਕਿਸ ਤਰ੍ਹਾਂ ਦੇਖਾਂਗਾ ਤੁਸੀਂ ਕਿਸ ਨੂੰ ਯਾਦ ਪਏ ਕਰਦੇ ਹੋ?
ਮੈਂ ਕੀ ਸੋਚ ਰਿਹਾ ਤੁਹਾਨੂੰ ਕੀ ਪਤਾ, ਤੁਸੀਂ ਕੀ ਯਾਦ ਕਰ ਰਹੇ ਹੋ ਮੈਨੂੰ ਕੀ ਪਤਾ। ਮਨ ਤੱਕ ਕਿਸੇ ਦੀ ਪਹੁੰਚ ਨਹੀਂ ਹੁੰਦੀ। ਇੱਕ ਦੂਜੇ ਦਾ ਤਨ ਵੇਖ ਸਕਦੇ ਹਾਂ, ਮਨ ਨਹੀਂ, ਵਿਚਾਰ ਨਹੀਂ ਦੇਖ ਸਕਦੇ। ਲੇਕਿਨ ਆਤਮ ਗਿਆਨੀ ਇੱਕ ਹੋਰ ਗੱਲ ਕਹਿੰਦੇ ਨੇ, ਜੋ ਆਪਣੇ ਸਰੀਰ ਦੇ ਬਾਰੇ ਜਾਣਦਾ ਹੈ ਉਹ ਸਾਰੇ ਸਰੀਰਾਂ ਬਾਰੇ ਜਾਣਦਾ ਹੈ। ਜੋ ਆਪਣੇ ਮਨ ਬਾਰੇ ਜਾਣਦਾ ਹੈ ਉਹ ਸਾਰਿਆਂ ਦੇ ਮਨ ਬਾਰੇ ਜਾਣਦਾ ਹੈ। ਜੋ ਆਪਣੀ ਆਤਮਾ ਨੂੰ ਜਾਣ ਲੈਂਦਾ ਹੈ ਸਾਰੇ ਜਗਤ ਦੀ ਆਤਮਾ ਨੂੰ ਜਾਣ ਲੈਂਦਾ ਹੈ। ਸਾਰੇ ਜਗਤ ਨੂੰ ਜਾਣਨ ਦੇ ਨਾਲ ਕੋਈ ਨਹੀਂ ਜਾਣ ਸਕਦਾ, ਆਪਣੇ ਆਪ ਨੂੰ ਜਾਣਦਿਆਂ ਹੀ ਜਗਤ ਨੂੰ ਜਾਣ ਲੈਂਦਾ ਹੈ। ਸਾਰੇ ਜਗਤ ਨੂੰ ਜਿੱਤਣ ਨਾਲ ਕੋਈ ਜਗਤ ਨੂੰ ਨਹੀਂ ਜਿੱਤ ਸਕਿਆ ਅੱਜ ਤੱਕ, ਆਪਣੇ ਆਪ ਨੂੰ ਜਿੱਤਣ ਨਾਲ ਹੀ ਜਗਤ ਨੂੰ ਮਨੁੱਖ ਜਿੱਤ ਲੈਂਦੇ ਨੇ। ਇਸੇ ਨੂੰ ਮਹਾਰਾਜ ਨੇ ਕਿਹਾ ਮਨ ਜੀਤੇ ਜਗ ਜੀਤ। ਮਨ ਨੂੰ ਚਿੱਤਰ ਗੁਪਤ ਵੀ ਕਿਹਾ। ਉਹ ਚਿੱਤਰ, ਉਹ ਤਸਵੀਰ ਜੋ ਗੁਪਤ ਹੈ। ਤਨ ਪ੍ਰਗਟ ਚਿੱਤਰ ਹੈ। ਤਨ ਠਿੰਗੜਾ ਹੈ, ਉੱਚਾ ਕੱਦ ਹੈ, ਗੋਰਾ ਹੈ, ਕਾਲਾ ਹੈ, ਸਾਂਵਰਾ ਹੈ, ਨੈਣ ਨਕਸ਼ ਕੈਸੇ ਨੇ ਅੱਖਾਂ ਨਾਲ ਦਿਖਾਈ ਦੇ ਜਾਂਦਾ ਹੈ। ਪਰ ਇਸ ਬੰਦੇ ਦੇ ਵਿਚਾਰ ਕੀ ਨੇ, ਕਿਸ ਤਰ੍ਹਾਂ ਪੜੋਗੇ? ਇਹ ਕੀ ਸੋਚਦਾ ਰਹਿੰਦਾ ਹੈ, ਇਹਦੇ ਅੰਦਰ ਕਿਸ ਦੀਆਂ ਯਾਦਾਂ ਚੱਲਦੀਆਂ ਰਹਿੰਦੀਆਂ, ਇਹਦੇ ਅੰਦਰ ਜਿਹੜਾ ਅਹੰ ਭਾਵ ਹੈ ਕਿਸ ਚੀਜ਼ ਦਾ ਹੈ, ਇਹ ਕਿਵੇਂ ਵੇਖੋਗੇ? ਨਹੀਂ ਵੇਖ ਸਕਦੇ। ਚਿੱਤਰ ਗੁਪਤ, ਇਹ ਤੇ ਗੁਪਤ ਹੈ, ਇਹ ਚਿੱਤਰ ਗੁਪਤ ਹੈ। ਸਰੀਰ ਪ੍ਰਗਟ ਚਿੱਤਰ ਹੈ, ਮਨ ਚਿੱਤਰ ਗੁਪਤ ਹੈ, ਗੁਪਤ ਚਿੱਤਰ। ਜਿਹੜੀ ਗੱਲ ਬੰਦਾ ਸਿੱਧੀ ਨਹੀਂ ਨਾ ਸਮਝਦਾ, ਉਹਨੂੰ ਕਹਾਣੀਆਂ ਨਾਲ ਸਮਝਾਇਆ ਤੇ ਸਮਝਿਆ ਜਾਂਦਾ ਹੈ। ਕਾਰਨ ਹੈ ਕਿ ਧਾਰਮਿਕ ਤੌਰ ਤੇ ਬੰਦਾ ਪ੍ਰੌੜ੍ਹ ਨਹੀਂ ਹੋਇਆ, ਅਡਲਟ ਨਹੀਂ ਹੋਇਆ। ਹਜ਼ਾਰਾਂ ਸਾਲ ਤੋਂ ਅਗਿਆਨ ਇਆਣਪ ਚਲੀ ਆ ਰਹੀ ਹੈ, ਚਲੀ ਆ ਰਹੀ ਹੈ। ਇਸ ਵਾਸਤੇ ਰਿਸ਼ੀ ਮੁਨੀਆਂ ਨੂੰ ਲੰਬੀਆਂ ਚੌੜੀਆਂ ਕਹਾਣੀਆਂ ਕਰਨੀਆਂ ਪੈਂਦੀਆਂ ਨੇ। ਤੇ ਕਹਾਣੀ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮਿਥਿਹਾਸ। ਮਿੱਥ ਕੇ ਗੱਲ ਕੀਤੀ ਹੈ ਨਹੀਂ, ਹੈ ਨਹੀਂ। ਇਤਿਹਾਸ ਐਸਾ ਹੋਇਆ, ਮਿਥਿਹਾਸ ਐਸਾ ਹੋਇਆ ਨਹੀਂ, ਮਿੱਥ ਕੇ ਗੱਲ ਕਰਦੇ ਪਏ, ਇਸ ਵਾਸਤੇ ਕਹਿੰਦੇ ਨੇ ਮਿੱਥਿਆ। ਇਤਿਹਾਸ ਨੂੰ ਪਰਸ਼ੀਅਨ ਦੇ ਤੇ ਕਹਿੰਦੇ ਨੇ ਹਕੀਕਤ, ਇਹ ਹਕੀਕਤ ਹੈ, ਸਚਾਈ ਹੈ, ਪਰ ਆਖਿਆ ਤੇ ਹੈ ਪਰ ਉਹ ਹੈ ਨਹੀਂ, ਹਕੀਕਤ ਨਹੀਂ। ਉਹਨੂੰ ਕਹਿੰਦੇ ਨੇ ਕਹਾਣੀ, ਕਹਾ ਨਹੀਂ, ਜੋ ਕਹਿ ਦਿੱਤਾ ਹੈ ਨਹੀਂ, ਹੈ ਨਹੀਂ, ਆਖਿਆ ਕਹਿ ਦਿੱਤਾ ਪਰ ਐਸਾ ਹੈ ਨਹੀਂ। ਇਹਨੂੰ ਫਿਰ ਕਹਿੰਦੇ ਨੇ ਉਰਦੂ ਚ ਕਹਾਣੀ। ਇਹ ਦੋ ਸ਼ਬਦਾਂ ਦਾ ਜੋੜ ਹੈ, ਕਹਾ ਨਹੀਂ, ਜੋ ਕਹਿ ਦਿੱਤਾ ਹੈ ਉਹ ਹੈ ਨਹੀਂ, ਉਹ ਹੈ ਨਹੀਂ, ਉਹਨੂੰ ਕਿਧਰੇ ਮੰਨ ਨਾ ਲਓ, ਐਸਾ ਹੀ ਹੈ। ਇਹਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮਿਥਿਹਾਸ।
ਤੋ ਬੜਾ ਪੁਰਾਣਾਂ ਦੇ ਵਿੱਚ ਮਿਥਿਹਾਸ ਮਿਲਦਾ ਹੈ, ਧਰਮ ਗ੍ਰੰਥਾਂ ਦੇ ਵਿੱਚ ਮਿਥਿਹਾਸ ਮਿਲਦਾ ਹੈ। ਬੱਚੇ ਨੂੰ ਸਮਝਾਇਆ ਜਾਂਦਾ ਹੈ ਕਹਾਣੀਆਂ ਨਾਲ। ਬਈ ਇੱਕ ਬੈਠਾ ਹੈ ਚਿੱਤਰਗੁਪਤ, ਲੰਬਾ ਚੌੜਾ ਪੌਥਾ ਲੈ ਕੇ ਲੋਕਾਂ ਦੇ ਕਰਮ ਪਿਆ ਲਿਖਦਾ ਹੈ, ਔਰ ਫਿਰ ਪਰਮਾਤਮਾ ਦੇ ਦਰਬਾਰ ਦੇ ਚੋਂ ਪੋਥਾ ਖੋਲਿਆ ਜਾਂਦਾ ਹੈ, ਚਿੱਤਰਗੁਪਤ ਫੈਸਲਾ ਕਰਦਾ ਹੈ। ਗੁਰਬਾਣੀ ਦੀ ਬੜੀ ਸੁੰਦਰ ਪੰਕਤੀ, ਚਿੱਤਰਗੁਪਤ ਜਬ ਲੇਖਾ ਮੰਗੇ ਤਬ ਕੌਣ ਪਰਦਾ ਤੇਰਾ ਢਾਕੇ। ਇਹ ਜਿਹੜਾ ਪ੍ਰਗਟ ਚਿੱਤਰ ਹੈ ਅੰਤਿਮ ਸਮੇਂ ਦਫਨ ਕਰ ਦਿੱਤਾ ਜਾਂਦਾ ਹੈ ਜਾਂ ਜਲਾ ਦਿੱਤਾ ਜਾਂਦਾ ਹੈ। ਅੱਗੋਂ ਤੇ ਗੁਪਤ ਚਿੱਤਰ ਜਾਂਦਾ ਹੈ, ਅੱਗੇ ਚਿੱਤਰ ਗੁਪਤ ਜਾਂਦਾ ਹੈ। ਧਿਆਨ ਨਾਲ ਸੁਣਨਾ। ਪ੍ਰਗਟ ਚਿੱਤਰ ਤੇ ਇੱਥੇ ਰਹਿ ਗਿਆ, ਅੱਗੇ ਕਿੱਥੇ ਜਾਂਦਾ ਹੈ? ਰਾਖ ਹੋ ਗਿਆ ਜਾਂ ਖਾਕ ਹੋ ਗਿਆ। ਪ੍ਰਗਟ ਚਿੱਤਰ ਦੇ ਮੁਤਾਬਕ ਪਰਮਾਤਮਾ ਫੈਸਲਾ ਨਹੀਂ ਕਰਦਾ, ਚਿੱਤਰ ਗੁਪਤ ਦੇ ਮੁਤਾਬਕ ਕਰਦਾ ਹੈ। ਖੁਲਾਸਾ ਤੇ ਕਿਸੇ ਵਕਤ ਮੈਂ ਫਿਰ ਕਰਾਂਗਾ। ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰ ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਸਮਾਜ ਦੇਖਦਾ ਹੈ ਮੇਰੀ ਕਰਨੀ ਕੀ ਹੈ, ਕਾਨੂੰਨ ਦੇਖਦਾ ਹੈ ਮੇਰੀ ਕਰਨੀ ਕੀ ਹੈ, ਪਰਮਾਤਮਾ ਦੇਖਦਾ ਹੈ ਮੇਰੀ ਸੋਚਣੀ ਕੀ ਹੈ। ਸੰਸਾਰ ਇਹ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪਰਮਾਤਮਾ ਇਹ ਦੇਖਦਾ ਹੈ ਮੇਰੀ ਨੀਅਤ ਕੀ ਹੈ। ਉਹ ਚਿੱਤਰ ਗੁਪਤ ਦੇ ਮੁਤਾਬਕ ਫੈਸਲਾ ਕਰਦਾ ਹੈ, ਪ੍ਰਗਟ ਚਿੱਤਰ ਦੇ ਮੁਤਾਬਕ ਨਹੀਂ, ਸਾਡੇ ਨੈਣ ਨਕਸ਼ ਦੇ ਮੁਤਾਬਕ ਨਹੀਂ, ਸਾਡੇ ਰੰਗ ਦੇ ਮੁਤਾਬਕ ਨਹੀਂ, ਸਾਡੀ ਭਾਸ਼ਾ ਦੇ ਮੁਤਾਬਕ ਵੀ ਨਹੀਂ, ਸਾਡੇ ਵਿਚਾਰਾਂ ਦੇ ਮੁਤਾਬਕ, ਸਾਡੀ ਸੋਚਣੀ ਦੇ ਮੁਤਾਬਕ, ਸਾਡੀ ਯਾਦਾਂ ਦੇ ਮੁਤਾਬਕ। ਮੈਂ ਉਹੀ ਕੁਛ ਹਾਂ ਜੋ ਮੇਰੀਆਂ ਯਾਦਾਂ ਨੇ, ਤੁਸੀਂ ਉਹੀ ਕੁਛ ਹੋ ਜੋ ਤੁਹਾਡੇ ਵਿਚਾਰ ਨੇ। ਮਨੁੱਖ ਜੋ ਕੁਝ ਦਿਖਾਈ ਦੇ ਰਿਹਾ ਹੈ ਉਹ ਨਹੀਂ ਹੈ, ਉਹ ਨਹੀਂ ਹੈ। ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ, ਜੋ ਇਸ ਦੀ ਸੋਚਣੀ ਹੈ, ਜੋ ਇਹਦੀਆਂ ਯਾਦਾਂ ਨੇ। ਧਾਰਮਿਕ ਮੰਦਰਾਂ ਦੇ ਵਿੱਚ ਆਉਣ ਦਾ ਮਤਲਬ ਹੈ ਵਿਚਾਰਾਂ ਦੇ ਵਿੱਚ ਪ੍ਰਮਾਤਮਾ ਆ ਜਾਏ, ਸੋਚਣੀ ਦੇ ਵਿੱਚ ਪ੍ਰਮਾਤਮਾ ਆ ਜਾਏ, ਯਾਦ ਦੇ ਵਿੱਚ ਪ੍ਰਮਾਤਮਾ ਆ ਜਾਏ। ਅਸੀਂ ਪ੍ਰਮਾਤਮਾ ਨੂੰ ਕੋਈ ਗਵਾਇਆ ਨਹੀਂ ਹੈ, ਭੁਲਾਇਆ ਹੈ। ਭੁੱਲਿਆ ਕਿਉਂ ਹੈ? ਸਮਝ ਨਹੀਂ ਹੈ, ਸਮਝ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਵਾਪਾਰ। ਪਹਿਲੇ ਸਮਝ, ਜਿਸ ਦਿਨ ਸਮਝ ਆਏਗੀ ਫਿਰ ਪਤਾ ਕੀ ਹੋਵੇਗਾ? ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ। ਐਸਾ ਮਨੁੱਖ ਕਮ ਸੇ ਕਮ ਪਦਾਰਥਾਂ ਲਈ ਬਾਹਰ ਭਟਕ ਸਕਦਾ ਹੈ, ਪ੍ਰਮਾਤਮਾ ਲਈ ਨਹੀਂ।
ਐਸਾ ਮਨੁੱਖ ਬਾਹਰ ਧਨ ਲਈ ਤੇ ਜਾ ਸਕਦਾ ਹੈ, ਧਰਮ ਲਈ ਨਹੀਂ। ਇਤਨੀ ਮੈਂ ਅਰਜ਼ ਕਰਦੇ ਹਾਂ। ਕਤ ਜਾਈਏ ਰੇ ਘਰ ਲਾਗੋ ਰੰਗ। ਸਵਾਮੀ ਰਾਮਾਨੰਦ ਦਾ ਬੜਾ ਕੀਮਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਘਰ ਦੇ ਚ ਹੀ ਰੰਗ ਲੱਗੇ। ਕੁਝ ਤਾਰਕਿਕ ਲੋਕਾਂ ਨੇ ਕਬੀਰ ਨੂੰ ਕਿਹਾ ਵੀ ਤੈਨੂੰ ਕਦੀ ਮਸਜਿਦ ਦੇ ਚ ਨਹੀਂ ਦੇਖਿਆ, ਤੂੰ ਨਮਾਜ਼ ਪੜ੍ਹਨ ਨਹੀਂ ਆਉਂਦਾ। ਆਪ ਨੂੰ ਸ਼ਾਇਦ ਪਤਾ ਹੋਵੇ, ਕਬੀਰ ਦੇ ਮਾਤਾ ਪਿਤਾ ਨੇ ਇਸਲਾਮ ਕਬੂਲ ਕਰ ਲਿਆ ਸੀ। ਕਬੀਰ ਨਾਮ ਵੀ ਇਸਲਾਮੀ ਹੈ, ਅਰਬੀ ਦਾ ਸ਼ਬਦ ਹੈ, ਤੁਹਾਨੂੰ ਪਤਾ ਹੈ। ਕਬੀਰ ਕਬੀਰ ਕੌਣ ਹੈ, ਇਹਦੀ ਜਾਣਕਾਰੀ ਸਾਨੂੰ ਰਵਿਦਾਸ ਦਿੰਦੇ ਨੇ, ਨਾਮਦੇਵ ਦਿੰਦੇ ਨੇ। ਜਿਤਨੇ ਭਗਤ ਬੈਠੇ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੱਕ ਦੂਜੇ ਦਾ ਜ਼ਿਕਰ ਕਰਦੇ ਨੇ। ਇਸ ਤੋਂ ਮੈਨੂੰ ਇਹ ਸਮਝ ਮਿਲੀ, ਇਹ ਸਾਰੇ ਸਮਕਾਲੀ ਹੋਏ ਨੇ, ਇੱਕੋ ਹੀ ਵਕਤ ਵਿੱਚ ਹੋਏ ਨੇ। ਨਾਮਦੇਵ ਕਬੀਰ ਦਾ ਜ਼ਿਕਰ ਕਰਦੇ ਨੇ, ਕਬੀਰ ਨਾਮਦੇਵ ਦਾ ਜ਼ਿਕਰ ਕਰਦਾ ਹੈ। ਰਵਿਦਾਸ ਕਬੀਰ ਦਾ ਜ਼ਿਕਰ ਕਰਦੇ ਨੇ, ਕਬੀਰ ਰਵਿਦਾਸ ਦਾ ਜ਼ਿਕਰ ਕਰਦਾ ਹੈ। ਨਾਮਦੇਵ ਤ੍ਰਿਲੋਚਨ ਦਾ ਜ਼ਿਕਰ ਕਰਦੇ ਨੇ, ਤ੍ਰਿਲੋਚਨ ਨਾਮਦੇਵ ਦਾ ਜ਼ਿਕਰ ਕਰਦਾ। ਇਹ ਸਾਰੇ ਇੱਕ ਦੂਜੇ ਦਾ ਨਾਂ ਲੈਂਦੇ ਨੇ ਆਪਣੀ ਬਾਣੀ 'ਚ। ਇਸ ਤੋਂ ਇਹ ਸਮਝ ਮਿਲੀ ਕਰੀਬਨ ਕਰੀਬਨ ਇਹ ਸਾਰੇ ਸਮਕਾਲੀ ਨੇ, ਉਮਰ ਦੇ ਥੋੜਾ ਜਿਹਾ ਭੇਦ ਹੋਵੇਗਾ, ਦੋ ਚਾਰ ਸਾਲ, ਅੱਠ ਦਸ ਸਾਲ ਦਾ, ਪਰ ਹੋਏ ਸਾਰੇ ਇੱਕੋ ਹੀ ਸਮੇਂ ਨੇ। ਚਲੋ ਇੱਕ ਪੁਖਤਾ ਸਬੂਤ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਕਬੀਰ ਦਾ ਇੱਕ ਸ਼ਲੋਕ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਇਹ ਸ਼ਲੋਕ ਕਬੀਰ ਦਾ ਹੈ, ਕਬੀਰ ਦੇ ਸ਼ਲੋਕਾਂ ਦੇ ਚ ਹੈ। ਕਬੀਰ ਕਹਿ ਰਹੇ ਨੇ ਰਵਿਦਾਸ ਬਿਲਕੁਲ ਠੀਕ ਕਹਿ ਰਿਹਾ ਹੈ, ਇਹਦੀ ਗੱਲ ਮੰਨ ਲਓ, ਤਸਦੀਕ ਕਰ ਰਹੇ ਨੇ। ਕਬੀਰ ਰਵਿਦਾਸ ਦੀ ਹਾਂ ਦੇ ਚ ਹਾਂ ਮਿਲਾ ਰਹੇ ਨੇ। ਤੇ ਰਵਿਦਾਸ ਆਪਣੀ ਬਾਣੀ ਚ ਕਬੀਰ ਦਾ ਜ਼ਿਕਰ ਕਰਦੇ ਨੇ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਅਰਜੀ ਤੇ ਸਭੇ ਸਰੇ। ਇਹ ਦੋਹਾਂ ਦੇ ਸਮਕਾਲੀ ਹੋਣ ਦਾ ਸਭ ਤੋਂ ਵੱਡਾ ਸਬੂਤ ਮਿਲ ਗਿਆ। ਕਬੀਰ ਆਪਣੀ ਬਾਣੀ 'ਚ ਰਵਿਦਾਸ ਦਾ ਜ਼ਿਕਰ ਕਰਦਾ ਹੈ, ਰਵਿਦਾਸ ਆਪਣੀ ਬਾਣੀ 'ਚ ਕਬੀਰ ਦਾ ਜ਼ਿਕਰ ਕਰਦਾ ਹੈ। ਫਿਰ ਰਵਿਦਾਸ ਇਹ ਦੱਸਦੇ ਨੇ, ਤੁਹਾਨੂੰ ਪਤਾ ਹੈ ਕਬੀਰ ਕੌਣ ਹੈ, ਇਹ ਕੌਣ ਹੈ? ਤਾਂ ਬੜੀ ਕੀਮਤੀਆਂ ਪੰਕਤੀਆਂ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਾ ਕੇ ਈਦ ਬਕਰੀਦ ਕੁੱਲ ਗਊ ਬਦ ਕਰੇ, ਮਾਨੀਏ ਸ਼ੇਖ ਸ਼ਹੀਦ ਪੀਰਾ, ਜਾ ਕੇ ਬਾਪ ਐਸੀ ਕਰੀ ਪੂਤ ਐਸੀ ਸਰੀ, ਤੇਹੂੰ ਰੇ ਲੋਕ ਪ੍ਰਸਿੱਧ ਕਬੀਰਾ। ਜਿਨ੍ਹਾਂ ਨੇ ਕਦੀ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਵੇਗਾ, ਉਹਨਾਂ ਦੇ ਸਾਹਮਣੇ ਪੰਕਤੀਆਂ ਆਈਆਂ ਹੋਣਗੀਆਂ।
ਜਾਂ ਕੇ ਈਦ ਬਕਰੀਦ ਕੁੱਲ ਗਊ ਬਧ ਕਰੇ, ਜਿਹਦੇ ਘਰ ਦੇ ਵਿੱਚ ਬਕਰੀਦ ਮਨਾਈ ਜਾਂਦੀ ਸੀ ਔਰ ਉਸ ਦਿਨ ਗਊ ਜ਼ਬਾ ਕੀਤੀ ਜਾਂਦੀ ਸੀ। ਮਾਨੀਏ ਸ਼ੇਖ ਸ਼ਹੀਦ ਪੀਰਾ, ਮਜ਼ਾਰਾਂ ਤੇ ਚਦਰਾਂ ਚੜਾਈਆਂ ਜਾਂਦੀਆਂ ਸਨ, ਸ਼ੀਰਨੀਆਂ ਵੰਡੀਆਂ ਜਾਂਦੀਆਂ ਸਨ। ਜਾਂ ਕੇ ਬਾਪ ਐਸੀ ਕਰੀ, ਪਿਓ ਤੇ ਹੀ ਕੁਛ ਕਰਦਾ ਸੀ, ਕਬੀਰ ਦਾ ਪਿਤਾ ਤੇ ਹੀ ਕੁਛ ਕਰਦਾ ਸੀ। ਜਾਂ ਕੇ ਬਾਪ ਐਸੀ ਕਰੀ ਪੂਤ ਐਸੀ ਸਰੀ, ਤੇ ਹੂਰੇ ਲੋਕ ਪ੍ਰਸਿੱਧ ਕਬੀਰਾ। ਲੇਕਿਨ ਪੁੱਤਰ ਨਹੀਂ ਕਰਦਾ। ਕਿਉਂ? ਪੁੱਤਰ ਦੇ ਐਲਾਨੀਆਂ ਇਹ ਬੋਲ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅਲਹਿ ਰਾਮ ਕੇ ਪਿੰਡ ਪਰਾਨ। ਇਹ ਭਗਤ ਕਬੀਰ ਦੇ ਬੋਲ। ਮੈਂ ਹਿੰਦੂ ਨਹੀਂ ਹਾਂ, ਮੈਂ ਮੁਸਲਿਮ ਵੀ ਨਹੀਂ ਹਾਂ। ਪੰਡਤ ਮੂਲਾ ਜੋ ਲਿਖ ਦੀਆ, ਛਾੜ ਚਲੇ ਹਮ ਕਿਛੂ ਨਾ ਲਿਆ। ਮੇਰਾ ਧਾਰਮਿਕ ਰਹਿਬਰ ਪੰਡਤ ਨਹੀਂ ਹੈ ਔਰ ਮੇਰਾ ਧਾਰਮਿਕ ਰਹਿਬਰ ਮੌਲਵੀ ਵੀ ਨਹੀਂ ਹੈ। ਮੈਂ ਇਹਨਾਂ ਦੇ ਪਿੱਛੇ ਚੱਲਣ ਵਾਲਾ ਨਹੀਂ, ਕਿਉਂਕਿ ਮੈਂ ਹਿੰਦੂ ਨਹੀਂ, ਮੁਸਲਮਾਨ ਨਹੀਂ। ਪਰ ਅੱਲਾ ਜਪਣ ਦੇ ਚ ਮੈਨੂੰ ਕੋਈ ਇਤਰਾਜ਼ ਨਹੀਂ, ਰਾਮ ਰਾਮ ਕਹਿਣ ਦੇ ਚ ਮੈਨੂੰ ਕੋਈ ਹਰਜ ਨਹੀਂ। ਅੱਲਾ ਰਾਮ ਕੇ ਪਿੰਡ ਪਰਾਨ। ਇਹ ਸਰੀਰ, ਇਹ ਪ੍ਰਾਣ ਅੱਲਾ ਦੇ ਨੇ, ਰਾਮ ਦੇ ਨੇ, ਪਰ ਮੈਂ ਹਿੰਦੂ ਮੁਸਲਿਮ ਨਹੀਂ ਹਾਂ। ਤਾਰਕਿਕ ਲੋਕਾਂ ਨੇ ਇੱਕ ਦਿਨ ਕਹਿ ਦਿੱਤਾ, ਕਬੀਰ ਤੂੰ ਕਦੇ ਨਮਾਜ਼ ਪੜ੍ਹਨ ਨਹੀਂ ਆਉਂਦਾ, ਖੁਦਾ ਦਾ ਨਾਂ ਲਿਆ ਕਰ, ਬੰਦਗੀ ਕਰਿਆ ਕਰ, ਤੈਨੂੰ ਕਦੀ ਮਸਜਿਦ ਵਿੱਚ ਨਹੀਂ ਦੇਖਿਆ। ਪਤਾ ਹੈ ਕਬੀਰ ਕੀ ਕਹਿੰਦੇ ਨੇ? ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਸਾਡੀ ਦੇਹੀ ਮਸਜਿਦ ਬਣ ਗਈ, ਸਾਡਾ ਮਨ ਮੌਲਵੀ ਬਣ ਗਿਆ। ਤੁਸੀਂ ਪੰਜ ਵਕਤ ਨਮਾਜ਼ ਪੜ੍ਹਦੇ ਹੋਵੋਗੇ, ਅਸੀਂ ਹਰ ਵਕਤ ਪੜ੍ਹਦੇ ਹਾਂ। ਸਾਡੀ ਕਾਇਆ ਮਸਜਿਦ ਬਣ ਗਈ। ਭਗਤ ਪੀਪਾ ਜੀ ਕਹਿੰਦੇ ਨੇ, ਕਾਇਓ ਦੇਵਲ ਕਾਇਓ ਦੇਵਲ, ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ। ਮੇਰੀ ਕਾਇਆ ਦੇਵਲ ਬਣ ਗਈ ਹੈ, ਦੇਵਤਾ ਪ੍ਰਗਟ ਹੋ ਗਿਆ। ਕਾਇਆ ਹਰੀ ਮੰਦਰ ਬਣ ਗਈ ਹੈ। ਮੰਦਰ ਦੇ ਵਿੱਚ ਇਸ ਵਾਸਤੇ ਜਾਣਾ ਹੈ ਕਿਸੇ ਦਿਨ ਜ਼ਿੰਦਗੀ ਹਰੀ ਮੰਦਰ ਬਣ ਜਾਏ। ਹਰੀ ਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸ। ਮਸਜਿਦ ਦੇ ਵਿੱਚ ਇਸ ਵਾਸਤੇ ਜਾਣਾ ਹੈ ਕਿਸੇ ਦਿਨ ਜ਼ਿੰਦਗੀ ਖਾਨਾ ਖੁਦਾ ਬਣ ਜਾਏ। ਗੁਰਦੁਆਰੇ ਇਸ ਵਾਸਤੇ ਜਾਣਾ ਹੈ ਕਿ ਦਿਨ ਜੀਵਨ ਗੁਰੂ ਦਾ ਰੂਪ ਹੋ ਜਾਏ ਤੇ ਗੁਰੂ ਮਾਣ ਨਾਲ ਕਹਿ ਦੇ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਮੰਦਰ ਮਸਜਿਦ ਕਿਸ ਵਾਸਤੇ ਜਾਂਦੇ ਆ? ਪਰਮਾਤਮਾ ਯਾਦ ਆਵੇ। ਪਰ ਯਕੀਨ ਜਾਣੋ, ਜਿਹਦੀ ਜ਼ਿੰਦਗੀ ਹਰੀ ਮੰਦਰ ਹੋ ਜਾਏ ਉਹਨੂੰ ਵੇਖ ਕੇ ਵੀ ਰੱਬ ਯਾਦ ਆਉਂਦਾ। ਇਸ ਵਾਸਤੇ ਅਸੀਂ ਅਰਦਾਸ ਦੇ ਚ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ।
ਜਿਨ੍ਹਾਂ ਦੀ ਜ਼ਿੰਦਗੀ ਹਰੀ ਮੰਦਰ ਹੋ ਗਈ, ਜਿਨ੍ਹਾਂ ਦਾ ਜੀਵਨ ਗੁਰੂ ਵਰਗਾ ਹੋ ਗਿਆ, ਔਰ ਗੁਰੂ ਮਾਣ ਨਾਲ ਕਵੇ ਮੇਰਾ ਹੈ, ਮੇਰਾ ਆਪਣਾ ਹੀ ਰੂਪ। ਗੁਰਦੁਆਰੇ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਮਨੁੱਖ ਗੁਰੂ ਦਾ ਰੂਪ ਹੋ ਜਾਂਦਾ ਹੈ। ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਰਸਤੇ 'ਚ ਆ, ਅਜੇ ਪਹੁੰਚਿਆ ਕੋਈ ਨਹੀਂ। ਮੰਦਰ ਗਿਆ ਹੋਇਆ ਉਸੇ ਦਾ ਹੀ ਸਫਲ ਜਿਹਦੀ ਜ਼ਿੰਦਗੀ ਹਰੀ ਮੰਦਰ ਬਣ ਜਾਏ। ਨਮਾਜ਼ ਪੜ੍ਹੀ ਹੋਈ ਉਸੇ ਦੀ ਸਫਲ ਜਿਹਦੀ ਜ਼ਿੰਦਗੀ ਖਾਨਾ ਖੁਦਾ ਬਣ ਜਾਏ। ਭਗਤ ਕਬੀਰ ਇਸ ਤਰ੍ਹਾਂ ਕਹਿੰਦੇ ਨੇ, ਦੇਹੀ ਮਸਜਿਦ, ਮੇਰੀ ਦੇਹੀ ਮਸਜਿਦ ਬਣ ਗਈ ਹੈ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਜਿਸ ਦਿਨ ਨੌ ਨਿਧ ਨਾਮ ਪ੍ਰਗਟ ਹੋ ਜਾਂਦਾ ਹੈ, ਕਾਇਆ ਹਰੀ ਮੰਦਰ ਬਣ ਜਾਂਦੀ ਹੈ। ਭਗਤ ਪੀਪਾ ਜੀ ਇਹੀ ਕਹਿ ਰਹੇ ਨੇ, ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ RAM ਕੀ ਦੁਹਾਈ। ਕਾਇਆ ਦੀ ਖੋਜ ਕਰਦਿਆਂ ਕਰਦਿਆਂ ਨੌ ਨਿਧ ਵਸਤੂ ਸਾਨੂੰ ਪ੍ਰਾਪਤ ਹੋ ਗਈ। ਤੇ ਨੌ ਨਿਧੀਆਂ ਕੀ ਨੇ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਤਾਂ ਹੁਣ ਮੈਂ ਮੂਲ ਨੁਕਤਾ ਤੁਹਾਡੇ ਸਾਹਮਣੇ ਰੱਖਾਂ। ਖੋਜੀ ਬਿਰਤੀਆਂ ਤੇ ਮਨੁੱਖ ਕੋਲ ਜਨਮ ਤੋਂ ਹੀ ਨੇ। ਇਹਦੀ ਅੱਖ ਖੁੱਲਦੀ ਹੈ ਤੇ ਕੁਝ ਲੱਭਦਾ ਹੈ, ਕੁਝ ਤਲਾਸ਼ ਕਰ ਰਿਹਾ ਹੈ। ਜੀਵਨ ਭਰ ਤਲਾਸ਼ ਕਰਦਾ ਹੈ ਮਨੁੱਖ। ਖੋਜ ਖੋਜ ਕੇ ਜੋ ਲੱਭੇ ਹੈ ਉਸ ਨਾਲ ਤ੍ਰਿਪਤੀ ਨਹੀਂ ਹੋਈ, ਤੇ ਤ੍ਰਿਪਤੀ ਕਿਵੇਂ ਹੋਣੀ ਹੈ ਇਸ ਦਾ ਪਤਾ ਵੀ ਕੋਈ ਨਹੀਂ। ਤ੍ਰਿਪਤੀ ਨੂੰ ਰਜੇਵਾਂ ਕਹਿੰਦੇ ਨੇ, ਜੋ ਰੱਜ ਜਾਏ ਰਾਜਾ, ਹਰ ਮਨੁੱਖ ਰਾਜਾ ਹੋਣਾ ਚਾਹੁੰਦਾ ਹੈ। ਜੋ ਭੁੱਖਾ ਉਹਨੂੰ ਭਿਖਾਰੀ ਕਹਿੰਦੇ ਨੇ, ਜੋ ਰੱਜ ਗਿਆ ਰਾਜਾ। ਰਾਜੇ ਦੇ ਅਰਥ ਇੰਨੇ ਨੇ, ਰਾਜੇ ਦੇ ਅਰਥ ਹੁਕਮਰਾਨ ਨਹੀਂ ਹੈ। ਪ੍ਰਭ ਜੀ ਤੇਰੀ ਦਾਤੀ ਰਾਜਾ, ਹੇ ਪ੍ਰਭੂ ਤੇਰੀ ਦਾਤ ਨਾਲ ਮੈਂ ਰੱਜ ਸਕਦਾ। ਜੋ ਰੱਜ ਗਿਆ, ਤ੍ਰਿਪਤ ਹੋ ਗਿਆ ਰਾਜਾ। ਔਰ ਜਿਸ ਦੇ ਅੰਦਰ ਮੰਗ ਚੱਲੀ ਰਹੀ ਹੈ, ਚੱਲੀ ਰਹੀ ਹੈ, ਭਿਖਾਰੀ ਹੈ, ਮੰਗਤਾ ਹੈ। ਇੱਕ ਗਾਥਾ ਹੈ, ਇੱਕ ਸੂਫੀ ਸੰਤ, ਉਹਨੂੰ ਕਿਧਰੇ ਪਿੰਡ ਦੇ ਵਸਨੀਕਾਂ ਨੇ ਕਿਹਾ, ਤੂੰ ਅਕਬਰ ਕੋਲ ਜਾ, ਸਾਡੇ ਪਿੰਡ ਦੇ ਵਿੱਚ ਮਦਰਸਾ ਨਹੀਂ ਹੈ, ਸਕੂਲ ਨਹੀਂ ਹੈ, ਤੇ ਤੇਰਾ ਮਾਣ ਸਨਮਾਨ ਬੜਾ ਹੈ। ਤੇਰੇ ਕਹਿਣ ਨਾਲ ਅਕਬਰ ਨੇ ਸਾਡੇ ਪਿੰਡ ਦੇ ਵਿੱਚ ਮਦਰਸਾ ਬਣਾ ਦੇਣਾ, ਬੱਚਿਆਂ ਦੀ ਪੜ੍ਹਾਈ ਦਾ ਸਾਧਨ ਹੋ ਜਾਣਾ, ਤੂੰ ਜਾ। ਇਹ ਫਕੀਰ ਸੁਤੇ ਸੇ ਸਵੇਰੇ ਪਹੁੰਚ ਗਿਆ, ਪਰ ਉਦੋਂ ਅਕਬਰ ਦੁਆ ਦੇ ਸੀ ਔਰ ਕਹਿ ਰਿਹਾ ਸੀ, ਹੇ ਖੁਦਾਵੰਦ ਤਾਲਾ, ਤੂੰ ਮੇਰਾ ਰਾਜ ਪਾਠ ਹੋਰ ਵਧਾ।
ਮੇਰੇ ਖਜ਼ਾਨੇ ਹੋਰ ਭਰ, ਮੈਨੂੰ ਤਾਕਤ ਹੋਰ ਦੇ, ਮੈਂ ਵਿਸ਼ਵ ਜੇਤੂ ਬਣਾ। ਇਸ ਤਰ੍ਹਾਂ ਉਹ ਮੰਗ ਰਿਹਾ ਸੀ। ਫਕੀਰ ਕਹਿੰਦਾ ਹੈ, ਮੈਂ ਤੇ ਰਾਜੇ ਕੋਲ ਆਇਆ ਸੀ ਤੇ ਭੁਲੇਖੇ ਨਾਲ ਮੰਗਤੇ ਕੋਲ ਆ ਗਏ, ਇਹ ਤੇ ਆਪ ਪਿਆ ਮੰਗਦਾ ਹੈ, ਇਹ ਤੇ ਆਪ ਮੰਗ ਰਿਹਾ। ਜਿਉਂ ਵਾਪਸ ਹੋਇਆ, ਅਕਬਰ ਨੂੰ ਵੀ ਮਹਿਸੂਸ ਹੋਇਆ ਕੋਈ ਆਇਆ ਹੈ ਪਿੱਛੇ ਔਰ ਮੁੜ ਰਿਹਾ ਹੈ। ਦੇਖਿਆ ਪਿੱਛੇ ਮਹਾਨ ਸੂਫੀ ਸੰਤ ਹਜ਼ਰਤ ਨਿਜ਼ਾਮੁਦੀਨ ਦਾ ਚੇਲਾ। ਰੋਕਿਆ, ਫਕੀਰ ਸਾਈਂ ਆਏ ਹੋ, ਦੱਸੋ ਕੋਈ ਕੰਮ, ਕੀ ਚਾਹੀਦਾ ਹੈ? ਕਹਿੰਦੇ ਕੁਛ ਨਹੀਂ ਚਾਹੀਦਾ, ਹੁਣ ਜਿਸ ਤੋਂ ਤੂੰ ਮੰਗ ਰਿਹਾ ਸੀ ਨਾ ਉਸੇ ਤੋਂ ਮੰਗਾਂਗਾ, ਜਾ ਤੂੰ ਆਪਣਾ ਕੰਮ ਕਰ। ਜਿਸ ਦੇ ਅੰਦਰ ਮੰਗ ਜਾਰੀ ਹੈ ਮੰਗਤਾ ਹੈ, ਜੋ ਰੱਜ ਗਿਆ ਹੈ ਰਾਜਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਮਨੁੱਖ ਰਜੇਵਾਂ ਲੱਭ ਰਿਹਾ, ਹੋਰ ਕੁਛ ਵੀ ਨਹੀਂ ਲੱਭ ਰਿਹਾ, ਤ੍ਰਿਪਤੀ ਲੱਭ ਰਿਹਾ, ਖੋਜ ਰਿਹਾ। ਸਭ ਤੋਂ ਪਹਿਲੇ ਮਨੁੱਖ ਨੇ ਖੋਜ ਦਾ ਕੰਮ ਜ਼ਮੀਨ ਤੋਂ ਸ਼ੁਰੂ ਕੀਤਾ। ਜ਼ਮੀਨ ਨੇ ਅੰਨ ਦਿੱਤਾ ਹੈ, ਧਨ ਦਿੱਤਾ ਹੈ, ਤਰ੍ਹਾਂ ਤਰ੍ਹਾਂ ਦੀ ਮੈਦਨੀਆਤ ਝੋਲੀ ਦੇ ਵਿੱਚ ਪਾਈ ਹੈ। ਜ਼ਮੀਨ ਅਜੇ ਵੀ ਬਹੁਤ ਕੁਝ ਦੇ ਰਹੀ ਹੈ, ਲੇਕਿਨ ਮਨੁੱਖ ਰਜਿਆ ਨਹੀਂ ਹੈ, ਨਹੀਂ ਤ੍ਰਿਪਤ ਹੋਇਆ। ਫਿਰ ਮਨੁੱਖ ਇਹਨੇ ਪਹਾੜਾਂ ਦੇ ਸੀਨੇ ਚੀਰੇ, ਪਹਾੜਾਂ ਦੇ ਚੋਂ ਸੋਨਾ ਮਿਲਿਆ, ਚਾਂਦੀ ਮਿਲੀ, ਹੀਰੇ ਮਿਲੇ, ਜਵਾਹਰਾਤ ਮਿਲੇ, ਮੂੰਗੇ ਮਿਲੇ, ਨੀਲਮ ਮਿਲੇ, ਪੰਨੇ ਮਿਲੇ, ਲੋਹਾ ਮਿਲਿਆ, ਤਾਂਬਾ ਮਿਲਿਆ, ਬੜਾ ਕੁਝ ਪਹਾੜਾਂ ਨੇ ਮਨੁੱਖ ਦੀ ਝੋਲੀ 'ਚ ਪਾਇਆ ਹੈ ਔਰ ਦੇ ਰਹੇ ਨੇ, ਲੇਕਿਨ ਮਨੁੱਖ ਰਜਿਆ ਨਹੀਂ ਹੈ। ਪਹਾੜ ਵੀ ਨਹੀਂ ਰਜਾ ਸਕੇ, ਜ਼ਮੀਨ ਵੀ ਨਹੀਂ ਰਜਾ ਸਕੀ। ਫਿਰ ਮਨੁੱਖ ਨੇ ਸਾਗਰਾਂ ਦੇ ਪਾਣੀ ਨੂੰ ਛਾਣਿਆ, ਸਮੁੰਦਰ ਨੂੰ ਛਾਣਿਆ, ਤਰ੍ਹਾਂ ਤਰ੍ਹਾਂ ਦੀ ਸੌਗਾਤ ਮੈਦਨੀਆਤ ਸਾਗਰ ਨੇ ਵੀ ਮਨੁੱਖ ਦੀ ਝੋਲੀ 'ਚ ਪਾਈ ਹੈ, ਬਹੁਤ ਕੁਝ ਪਾਈ ਹੈ ਔਰ ਬਹੁਤ ਕੁਝ ਸਾਗਰ ਵੀ ਦੇ ਰਿਹਾ ਹੈ, ਲੇਕਿਨ ਮਨੁੱਖ ਨਹੀਂ ਰਜਿਆ। ਇੰਨਾ ਵੱਡਾ ਸਾਗਰ ਤਿੰਨ ਹਿੱਸੇ, ਸਮੁੰਦਰ ਹੈ, ਇੱਕ ਹਿੱਸਾ ਜ਼ਮੀਨ ਹੈ, ਨਾ ਇਹ ਸਮੁੰਦਰ ਮਨੁੱਖ ਨੂੰ ਰਜਾ ਸਕਿਆ, ਨਾ ਇਹ ਧਰਤੀ, ਨਾ ਇਹ ਪਹਾੜ। ਫਿਰ ਮਨੁੱਖ ਦੀਆਂ ਨਜ਼ਮਾਂ ਨਜ਼ਰਾਂ ਜਿਹੜੀਆਂ ਨੇ ਆਸਮਾਨ ਤੇ ਗਈਆਂ। ਸਭ ਤੋਂ ਨੇੜੇ ਗ੍ਰਹਿ ਸੀ ਚੰਦਰਮਾ। ਤਾਂ ਫਿਰ ਇਹ ਸੋਚਿਆ ਸ਼ਾਇਦ ਉੱਥੋਂ ਕੁਝ ਲੱਭੇ।
ਔਰ ਅਸੀਂ ਮਾਲਾ ਮਾਲ ਹੋ ਜਾਈਏ। ਉਸ ਵਕਤ ਦੀਆਂ ਦੋ ਹਕੂਮਤਾਂ, ਰਸ਼ੀਆ ਤੇ ਅਮਰੀਕਾ, ਸੈਂਕੜੇ ਸਾਇੰਟਿਸਟ ਦਿਨ ਰਾਤ ਦਿਮਾਗ ਖਪਾਉਂਦੇ ਰਹੇ, ਹਜ਼ਾਰਾਂ ਟੈਕਨੀਸ਼ੀਅਨ ਜੁੜੇ ਰਹੇ, ਅਰਬਾਂ ਖਰਬਾਂ ਡਾਲਰ ਖਰਚ ਹੋਏ ਦੋ ਮੁਲਕਾਂ ਦੇ। ਚੋਟੀ ਦੇ ਸਿਆਣੇ ਸਾਇੰਟਿਸਟ ਦਿਨ ਰਾਤ ਮਗਜ਼ ਖਪਾਈ ਕਰਦੇ ਰਹੇ। ਕਿਤਨੇ ਇੰਜੀਨੀਅਰ, ਕਿਤਨੇ ਟੈਕਨੀਸ਼ੀਅਨ, ਕਿਤਨੀ ਲੇਬਰ ਦਿਨ ਰਾਤ ਲੱਗੀ ਰਹੀ। ਅਰਬਾਂ ਖਰਬਾਂ ਡਾਲਰ ਦੋ ਮੁਲਕਾਂ ਦੇ ਖਰਚ ਹੋਏ, ਤਾਂ ਕਿਧਰੇ ਮਨੁੱਖ ਇੱਕ ਦਿਨ ਚੰਦਰਮਾ ਤੇ ਪਹੁੰਚਣ ਦੇ ਸਫਲ ਹੋਇਆ। ਜਿਸ ਦਿਨ ਮਨੁੱਖ ਦੇ ਪੈਰ ਚੰਨ ਤੇ ਟਿਕੇ ਸਨ, ਸਾਰੀ ਦੁਨੀਆ ਦੇ ਹੁਲਾਸ ਦੀ ਲਹਿਰ ਦੌੜ ਗਈ ਸੀ। ਦੁਨੀਆ ਬਹੁਤ ਖੁਸ਼, ਮਨੁੱਖ ਚੰਨ ਤੇ ਪਹੁੰਚ ਗਿਆ, ਚੰਦਰਮਾ ਤੇ ਪਹੁੰਚ ਗਿਆ। ਉਹਨਾਂ ਦਿਨਾਂ ਵਿੱਚ ਇੱਕ ਮਹਾਨ ਉਰਦੂ ਦਾ ਮਾਇਆ ਨਾਜ਼ ਸ਼ਾਇਰ ਜਿੰਦਾ ਸੀ, ਜਿਗਰ ਮੁਰਾਦਾਬਾਦੀ, ਹੁਣ ਤੇ ਨਹੀਂ ਹੈ। ਉਹਦੀ ਜ਼ਬਾਨ ਚੋਂ ਇੱਕ ਬੋਲ ਨਿਕਲਿਆ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹੱਥ ਸੇ ਜਾਤੀ ਰਹੇਗੀ। ਤੂੰ ਚੰਦਰਮਾ ਤੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੈਨੂੰ ਤੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ। ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਤੇ ਬਣਾਇਆ ਹੈ, ਉਹੋ ਜਿਹਿਆਂ ਦਾ ਨਰਕ ਤੂੰ ਆਸਮਾਨ ਤੇ ਬਣਾਏਗਾ, ਹੋਰ ਕੀ ਕਰੇਗਾ? ਉੱਥੇ ਵੀ ਵਿਤਕਰੇ ਲੈ ਜਾਏਗਾ, ਉੱਥੇ ਵੀ ਖੂਨ ਖਰਾਬੇ ਲੈ ਜਾਏਂਗੇ, ਉੱਥੇ ਵੀ ਤੂੰ ਆਪਣਾ ਹੰਕਾਰ ਲੈ ਜਾਏਗਾ, ਉੱਥੇ ਵੀ ਤੂੰ ਜ਼ਾਤ ਪਾਤ ਦੇ ਝਗੜੇ ਲੈ ਜਾਏਗਾ, ਉੱਥੇ ਵੀ ਫੋਕਾ ਹੰਕਾਰ ਲੈ ਜਾਏਗਾ, ਚੰਦਰਮਾ ਦੀ ਧਰਤੀ ਨੂੰ ਵੀ ਖੂਨ ਨਾਲ ਰੰਗੇਗਾ, ਹੋਰ ਕੀ ਕਰੇਗਾ? ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹੱਥ ਸੇ ਜਾਤੀ ਰਹੇਗੀ। ਭਾਵੇਂ ਅਰਬਾਂ ਖਰਬਾਂ ਡਾਲਰ ਖਰਚ ਹੋਏ, ਭਾਵੇਂ ਕਈ ਸਾਲ ਮਿਹਨਤ ਹੋਈ ਤੇ ਸਿਆਣਿਆਂ ਸਿਆਣਿਆਂ ਨੇ ਸਿਰ ਖਪਾਇਆ, ਪਰ ਲਿਆਏ ਉੱਥੋਂ ਕੀ? ਮੁੱਠੀ ਭਰ ਰੇਤ ਹੀ ਲਿਆਏ, ਹੋਰ ਕੁਛ ਨਹੀਂ। ਉਹ ਮੈਂ ਰੇਤ ਦੇਖੀ ਹੈ, ਹੋਸਟਨ ਦੇ ਵਿੱਚ ਪਈ ਸੀ, ਸਾਇੰਸ ਮਿਊਜ਼ੀਅਮ ਦੇ ਵਿੱਚ। ਮੈਂ ਦੇਖ ਕੇ ਦੰਗ ਰਹਿ ਗਿਆ। ਮੈਂ ਕਿਹਾ ਹੱਦ ਹੋ ਗਈ, ਇਸੇ ਤੇ ਅਰਬਾਂ ਖਰਬਾਂ ਡਾਲਰ ਖਰਚ ਕੀਤੇ, ਇਹ ਮੁੱਠੀ ਭਰ ਰੇਤ ਲਿਆਂਦੀ। ਇਹ ਭਾਰਤ ਦੇ ਵਿੱਚ ਵੀ ਉਹ ਰੇਤ ਦਿਖਾਉਣ ਵਾਸਤੇ ਲਿਆਏ ਸਨ। ਪ੍ਰਗਤੀ ਮੈਦਾਨ ਦੇ ਵਿੱਚ ਇੱਕ ਮਹੀਨਾ ਪਈ ਰਹੀ ਸੀ, ਲੋਕੀ ਲਾਈਨ ਲਾ ਕੇ ਵੇਖਦੇ ਸੀ, ਬੜੀ ਲੰਬੀ ਲਾਈਨ, ਚੰਦਰਮਾ ਦੀ ਮਿੱਟੀ। ਮੈਂ ਕਿਹਾ ਹੱਦ ਹੋ ਗਈ, ਇੰਨਾ ਖਰਚ, ਇਤਨੀ ਮਿਹਨਤ, ਲਿਆਂਦੀ ਮੁੱਠੀ ਭਰ ਰੇਤ ਮਿੱਟੀ। ਹੁਣ ਮਨੁੱਖ ਦੀਆਂ ਨਿਗਾਹਾਂ ਮੰਗਲ ਤੇ ਨੇ, ਸ਼ਨੀ ਤੇ ਅੱਗੇ ਨੇ। ਚੰਦਰਮਾ ਤੋਂ ਤਾਂ ਕੁਛ ਨਹੀਂ ਮਿਲਿਆ, ਸ਼ਾਇਦ ਅੱਗੋਂ ਕੁਛ ਮਿਲੇ। ਹੁਣ ਹੋਰ ਅੱਗੇ ਜਾਣ ਦੀ ਕੋਸ਼ਿਸ਼ ਪਏ ਕਰਦੇ ਨੇ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ, ਕਿਧਰੇ ਵੀ ਚਲਾ ਜਾ, ਤੇਰੀ ਲੋੜਾਂ ਦੀ ਪੂਰਤੀ ਹੋ ਜਾਏਗੀ, ਸੁੱਖ ਨਹੀਂ ਮਿਲੇਗਾ, ਨਹੀਂ ਮਿਲੇਗਾ। ਨਾ ਜ਼ਮੀਨ ਤੇ ਮਿਲੇਗਾ, ਨਾ ਆਸਮਾਨ ਤੇ ਮਿਲੇਗਾ, ਨਾ ਚੰਦਰਮਾ ਤੇ ਮਿਲੇਗਾ, ਨਾ ਮੰਗਲ ਤੇ ਮਿਲੇਗਾ। ਦੇਸ਼ ਬਦਲ ਲੈ, ਘਰ ਬਦਲ ਲੈ, ਮੁਲਕ ਬਦਲ ਲੈ, ਮਜ਼ਹਬ ਬਦਲ ਲੈ, ਜ਼ਾਤ ਪਾਤ ਤੋਂ ਬਦਲ ਲੈ, ਸ਼ਹਿਰ ਬਦਲ ਲੈ, ਸੁੱਖ ਨਹੀਂ ਮਿਲੇਗਾ। ਸਿਰਫ ਲੋੜਾਂ ਦੀ ਪੂਰਤੀ ਹੋਵੇਗੀ। ਫਿਰ ਕਿਵੇਂ ਮਿਲੇਗਾ, ਕਿੱਥੋਂ ਮਿਲੇਗਾ? ਤੋ ਸਾਹਿਬ ਕਹਿੰਦੇ ਨੇ, ਇੱਕ ਹੈ ਜਗ੍ਹਾ ਐਸੀ, ਅਗਰ ਤੂੰ ਖੋਜੈ ਮਿਲੇਗਾ। ਖੋਜ ਕਰਦਿਆਂ ਉਂਝ ਨਹੀਂ, ਲੇਕਿਨ ਮਿਲੇਗਾ। ਉਹ ਕਿੱਥੇ ਹੈ ਜਿੱਥੋਂ ਮੈਂ ਖੋਜ ਕਰਾਂ ਤੇ ਰੱਜ ਜਾਵਾਂ? ਸਾਹਿਬ ਕਹਿੰਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਅਗਰ ਦਸ ਹਜ਼ਾਰ ਕਿਧਰੇ ਸਤਸੰਗੀ ਬੈਠੇ ਹੋਣ ਕਿਸੇ ਵੀ ਧਾਰਮਿਕ ਮੰਦਰ ਦੇ ਵਿੱਚ, ਕੋਈ ਇੱਕ ਅੱਧ ਹੁੰਦਾ ਮਨ ਦੀ ਖੋਜ ਕਰਨ ਵਾਲਾ, ਬਾਕੀ ਨਹੀਂ, ਬਾਕੀ ਨਹੀਂ, ਕੋਈ ਇੱਕ ਅੱਧ। ਇਹ ਗਿਣਤੀ ਹੈ, ਨਿਰਾਸ਼ਾਜਨਕ ਹੈ। ਇਸ ਵਾਸਤੇ ਹਜ਼ਾਰਾਂ ਸਾਲ ਪਹਿਲੇ ਵੀ ਕੋਈ ਕਰੋੜਾਂ ਚ ਇੱਕ ਅੱਧ ਭਗਤ ਹੁੰਦਾ ਸੀ ਰੱਬ ਨਾਲ ਜੁੜਿਆ ਹੋਇਆ, ਅੱਜ ਵੀ ਉਤਨੇ ਨੇ। ਮੈਂ ਇਹ ਨਹੀਂ ਕਹਿੰਦਾ ਧਰਤੀ ਖਾਲੀ ਹੈ, ਅੱਜ ਵੀ ਹਨ, ਪਰ ਛੇ ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਪਏ ਵਸਦੇ ਨੇ, ਛੇ ਸੌ ਮਨੁੱਖਾਂ ਤੋਂ ਜ਼ਿਆਦਾ ਨਹੀਂ ਆਉਣਗੇ, ਬਸ ਇਤਨੇ। ਇਹ ਤੇ ਕੁਝ ਵੀ ਨਾ ਹੋਈ, ਇਹ ਤੇ ਉਸ ਤੋਂ ਕੁਝ ਵੀ ਨਹੀਂ ਹੈ। ਯਕੀਨ ਨਹੀਂ ਬੱਝਦਾ ਕਿ ਮਨ ਦੇ ਚੋਂ ਸੁੱਖ ਮਿਲੇਗਾ, ਆਨੰਦ ਮਿਲੇਗਾ, ਮਹਾਰਸ ਮਿਲੇਗਾ, ਖੇੜਾ ਤੇ ਖੁਸ਼ੀ ਮਿਲੇਗੀ। ਭਗਤਾਂ ਸੰਤਾਂ ਨੇ ਤੇ ਐਸਾ ਕਿਹਾ ਸਾਨੂੰ, ਅਵਤਾਰ ਤੇ ਇਹੀ ਕਹਿੰਦੇ ਰਹੇ ਨੇ, ਲੋੜਾਂ ਦੀ ਪੂਰਤੀ ਬਾਹਰੋਂ ਕਰ, ਆਤਮਿਕ ਆਨੰਦ ਤੂੰ ਅੰਦਰੋਂ ਲੈ, ਖੁਸ਼ੀਆਂ ਤੂੰ ਅੰਦਰੋਂ ਲੈ, ਖੇੜਾ ਤੂੰ ਅੰਦਰੋਂ ਲੈ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ।